ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਹਾਂ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸੋਨੂ ਦੇ ਕੋਲ ਪਹੁੰਚਿਆ, ਦੋ ਨਗ ਆ, ਇੱਕ ਨਗ ਜਿਹੜਾ ਤੋਕੜ ਗੱਭਣਿਆ ਤੇ ਇੱਕ ਸੂਇਆ ਸਵਾਇਆ ਹੈ। ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਵਧੀਆ ਭਾਜੀ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਵੀਰ ਜੀ, ਫੋਨ ਨੰਬਰ?
9816965751।
ਠੀਕ ਵੀਰ ਜੀ, ਇਧਰੋਂ ਕਰ ਲਈਏ ਸ਼ੁਰੂਆਤ।
ਕਰ ਲਓ।
ਕੀ ਡਿਟੇਲ ਜੇ ਦੀ?
ਇਹ ਭਾਈ ਝੋਟੀ ਸੂਈ ਜੇ।
ਅੱਛਾ ਜੀ।
ਸੂਈ ਨੂੰ ਹੁਣ ਮਹੀਨਾ ਜੇ ਡੇਢ ਹੋ ਲਾ ਲਈ ਆਪਾਂ।
ਅੱਛਾ ਜੀ।
ਬੱਚਾ ਗਿਆ ਇਹਦਾ ਮਰ।
ਬੱਚਾ ਮਰ ਗਿਆ?
ਹਾਂ।
ਅੱਛਾ ਜੀ।
ਪਹਿਲਾਂ ਕੱਟੀ ਜੇ।
ਤੇ ਡੇਢ ਮਹੀਨਾ ਲਾ ਲਈਏ?
ਹਾਂ।
ਡੇਢ ਕੁ ਮਹੀਨਾ ਜਿਹੜਾ ਸੂਈ ਨੂੰ ਹੋਇਆ ਤੇ ਬੱਚਾ ਗਿਆ ਜੇ ਮਰ, ਤੇ ਪਹਿਲਾ ਸੂਆ ਹੀ ਹੈ ਜੇ?
ਪਹਿਲਾ ਸੂਆ।
ਦੁੱਧ ਕਿੰਨਾ ਜੇ?
ਆਹ ਜੇ ਬੱਚਾ ਵੀ।
ਹਾਂਜੀ, ਅੱਛਾ, ਬੱਚਾ ਮਰਿਆ ਹੈਗਾ ਹੈ?
ਆਵੇ।
ਠੀਕ ਹੈ। ਲਓ ਜੀ, ਆਹ ਵੇਖ ਸਕਦੇ ਜੇ, ਵੀਰ ਕਹਿੰਦਾ ਕੋਈ ਮਹੀਨਾ ਲਾ ਲੇ, ਕੋਈ ਡੇਢ ਮਹੀਨਾ ਲਾ ਲੇ। ਬੱਚਾ ਗਿਆ ਜੇ ਮਰ ਤੇ ਵੀਰ ਨੇ ਅੰਦਰ ਬੱਧਾ ਸੀ ਉਧਰ, ਤਾਂ ਵੀ ਮਰ ਗਿਆ ਠੰਡ ਦੇ ਨਾਲ।
ਠੰਡ ਨਾਲ ਬੱਚੇ ਬੜੇ ਮਰਨੇ ਭਾਈ।
ਤੇ ਕਿੰਨਾ ਦੁੱਧ ਇਹਦੇ ਕੋਲ ਵੀਰ ਜੀ ਮੌਕੇ ਤੇ ਹੁਣ?
ਦੁੱਧ ਵੀਰ ਜੀ 7 ਕਿਲੋ ਹੋਊਗਾ ਕੰਡੇ ਵਾਲਾ ਤੇ ਆਪਾਂ, ਪਰ ਹੁਣ ਬੱਚੇ ਬੁੱਚੇ ਕਰਕੇ ਘਰ ਦੀ ਸਾਰੀ ਸਿੱਧੀ ਗੱਲ ਜੀ।
ਹਾਂ, ਤੇ ਮਿਲਦੀ ਮੁਲਦੀ ਕਿੱਦਾਂ ਜੇ?
ਭਾਈ ਮਿਲਦੀ ਬੱਚੇ ਦੇ ਮਿਲਣਾ ਹੀ ਭਾਈ, ਮਿਲਣਾ ਦੇ ਬੱਚੇ ਦੇ ਨੇ।
ਜੋ ਸੱਚ ਆ ਉਹੀ ਦੱਸਿਓ ਵੀਰ ਜੀ। ਅੱਛਾ ਜੀ।
ਹੁਣ ਉੱਪਰੇ ਥਾਂ ਜਾ ਕੇ ਪਹਾੜਾਂ ਪਾ ਦੀ ਟੀਕਾ ਲਵਾ ਦਈਏ।
ਠੀਕ ਹੈ ਵੀਰ ਜੀ।
ਹਾਂ, ਭਾਈ ਨੰਬਰ 1 ਭਾਈ ਆਖੋ ਪਹਾੜਾ ਪਾ ਕੇ ਇੱਦਾਂ ਥੱਲੇ ਬਹਿਣਾ ਆਪਾਂ।
ਚਵਾਈ ਚਵਾਈ ਇੱਕ ਨੰਬਰ ਵੀਰ ਜੀ।
ਠੀਕ ਹੈ, ਨਹੀਂ ਚੁੱਕ ਜਾ ਰੋਜ਼ ਦੇ ਮਰੀ।
ਠੀਕ ਹੈ ਵੀਰ ਜੀ।
ਹਾਂ, ਪਹਿਲਾਂ ਡਰਦੀ ਉਹਨੂੰ ਪਤਾ ਨਹੀਂ ਬੱਚੇ ਬੱਚੇ ਹੁਣ ਤੱਕ ਲੋ
ਲਓ ਜੀ, ਪਹਾੜਾ ਵੀਰ ਨੇ ਪਾਤਾ। ਬਹਿ ਵੀਰ, ਬਹਿ ਕੇ ਦਿਖਾ ਕੀ ਹਿਸਾਬ ਕਿਤਾਬ ਆ ਇਹਦਾ। ਲਓ ਜੀ, ਕਰੋ ਚੈੱਕ।
ਪਹਿਲਾਂ ਬੱਚੇ ਗੱਲ ਕਰਦੀ ਆ।
ਪਹਾੜਾ ਪਾਤਾ, ਖਾਣ ਨਹੀਂ ਦਈ ਉਦਾਂ ਵੀਰ।
ਆਹ ਬੱਚਿਆਂ ਨੂੰ ਵੇਖਣ ਦੀ ਏ।
ਲੈ ਵੀਰ, ਲੈ ਬਾਲਟੀ।
ਪਿੱਛੇ ਕਰ ਲੱਤ, ਲੱਤ ਪਿੱਛੇ ਕਰ, ਪਿੱਛੇ ਕਰ। ਉਹਦਾ ਅਕਲ ਮਾਰੀ ਸੀ ਆ।
ਹਾਂਜੀ ਹਾਂਜੀ, ਬਿਲਕੁਲ।
ਮੈਂ ਕਿਹਾ ਪੂਛੀ ਲੋੜ ਪਊ ਪਰ ਨਹੀਂ ਬਣੀ।
ਚਲੋ ਨਾ ਹੀ ਪਵੇ ਤੇ ਵਧੀਆ ਗੱਲ ਹੈ, ਟੀਕੇ ਦੀ ਵੀ ਨਾ ਪਵੇ ਤੇ ਵਧੀਆ ਗੱਲ ਹੈ।
ਹਾਂ,
ਪਹਾੜਾ ਪਾਇਆ, ਖਾਣ ਦਈ ਨਹੀਂ ਉਦਾਂ, ਖਲੋ ਗਈ ਏ।
ਪਤਾ ਵੀ ਭਾਜੀ ਆਜੋ ਲਾਗੇ ਮੇਰੇ।
ਹਾਂ, ਵਿਖਾਓ ਜੀ। ਲਿਆਓ ਦਿਖਾ ਦਈਏ ਮੜੇ ਥਾਂ।
ਆ ਵੇਖ ਲਓ ਬਾਲਟੀ,
ਲਓ ਜੀ, ਬਾਲਟੀ ਵੀ ਖਾਲੀ ਤੇ ਥਣ ਵੀ ਤੁਸੀਂ ਚੈੱਕ ਕਰ ਲਓ।
ਆ ਵੇਖ ਲਓ।
ਆਹ ਅਗਲੇ ਥਣਾਂ ਦੀ ਚਵਾਈ ਡਰਦੀ ਆ ਮਾੜਾ ਜਿਹਾ, ਪਿੱਛੇ ਹੋ ਜੀ।
ਬੱਚੇ ਦਾ ਕਰਕੇ ਨਹੀਂ ਕਰ ਬੱਚਾ ਕਿੱਥੇ ਯਾਰ।
ਠੀਕ।
ਵੇਖ ਲਓ ਰੇ ਬੜੇ
ਦੁੱਧ ਕਿੰਨਾ ਮੌਕੇ ਤੇ ਵੀਰ ਹੋਣੇ ਇਹਦੇ ਕੋਲ?
ਵੀ ਦੁੱਧ ਹੋਊਗਾ 7 ਕਿਲੋ। ਹੁਣ ਬੱਚੇ ਕਰਕੇ ਕਿਸੇ ਦਾ ਘਰ ਹੀ ਸਾਡੀ 6 ਕਿਲੋ ਤੇ ਅਸੀਂ ਪਲਾ ਛੱਡੀਏ।
6 ਕਿਲੋ ਦੀ ਗਾਰੰਟੀ ਦੇ ਦਈਏ।
ਹਾਂ,
ਲਓ ਜੀ, 6 ਲੀਟਰ ਦੀ ਵੀਰ ਕਹਿੰਦਾ ਗਾਰੰਟੀ ਦੇ ਦਾਂਗੇ, ਕਿਲੋ ਖੰਡ ਘੱਟ ਵੀ ਸਕਦੀ ਹੈ। ਦੁੱਧ ਜਿਹੜਾ 7 ਕਿਲੋ ਹੀ ਆ। ਅਗਲੇ ਥਣਾਂ ਦੀ ਚਵਾਈ।
ਭਾਈ ਕਰਾ ਬੱਚੇ ਨਾਲ ਮੇਲਾ ਕਰਾਈ ਦਾ ਮੇਲਾ ਵੀ ਫਰਕ ਹੈ।
ਹਾਂਜੀ ਹਾਂਜੀ।
ਲਾਏ ਭਾਈ ਗਾੜ।
ਕਿੰਨੀ ਗਾੜ ਹੋਊਗੀ?
ਕਿਲੋ ਹੈਗੀ ਜੀ।
ਲਓ ਜੀ, ਕਿਲੋ ਕੁ ਜਿਹੜੀ ਵੀਰ ਕਹਿੰਦਾ ਕਿ ਗਾੜ ਹੈਗੀ ਆ। ਕੋਈ ਕਿਲੋ ਲਾ ਲੇ, ਕੋਈ ਪੌਣਾ ਕਿਲੋ ਲਾ ਲੇ। ਬਾਕੀ ਦੁੱਧ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਆ ਮਗਰ ਥਣ ਕਰਾ ਦੇ।
ਮਗਰਲੇ ਥਣਾਂ ਦਾ ਜਵਾਜ ਇਹ ਵੀ ਗੋਲ ਧਾਰ ਆ, ਇਹ 'ਚ ਵੀ ਕੋਈ ਭੂਰ ਛੱਟਾ ਨਹੀਂ ਹੈਗਾ। ਬਾਕੀ ਇੱਕ ਸਿੰਗ ਦਾ ਜਿਹੜਾ ਖੋਪ ਲੱਥਾ ਤੇ ਇੱਕ ਕੁੰਡਾ ਚੂਰ ਚੈੱਕ ਕਰ ਸਕਦੇ ਤੁਸੀਂ।
ਡਰਦੀ ਬੜਾ ਪਰੇ ਹੋ ਜਾਏ।
ਪਹਿਲਾ ਹੀ ਸੂਆ ਅਜੇ, ਹੌਲੀ ਜੀ ਕੱਟੀ ਆ। 6 ਤੋਂ 7 ਲੀਟਰ ਜਿਹੜਾ ਦੁੱਧ ਆ ਮੌਕੇ ਤੇ ਤਿਆਰ ਆ। ਚਵਾਈ ਚੁਈ ਚੰਗੀ ਆ, ਬੱਚਾ ਮਰ ਗਿਆ, ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਤਾ। ਬੱਚੇ ਵੀਰ ਸਾਰੇ ਮਰੀ ਜਾਂਦਾ ਹੌਲੀ ਹੌਲੀ।
ਇਹ ਬੱਚੇ ਭਾਈ ਠੰਡ ਨਾਲ ਮਰਨ ਮੜੇ ਰਹੇ ਆ।
ਖਲੋ ਗਈ, ਉਹ ਤਾਂ ਡਰਦੀ ਮਾੜਾ ਜਿਹਾ। ਜਿਹੜੇ ਵੀਰ ਭਰਾ ਦੇ ਚੱਲਦੀ ਆ ਗੱਲ ਕਰ ਸਕਦਾ, ਜੋ ਕੁਝ ਹੈਗਾ ਵਿੱਚ ਹੀ ਦਿਖਾਤਾ ਜੇ। ਬੱਚਾ ਗਿਆ ਜੇ ਮਰ, ਪਹਾੜਾ ਵੀਰ ਨੇ ਪਾਇਆ ਤੇ ਖਲੋਤੀ ਝੋਟੀ ਆਰਾਮ ਨਾਲ, ਚਵਾਈ ਕਰਾਈ ਜਾਂਦੀ ਹੈ।
ਮੰਗਲਵਾਰ ਜੇ, ਤਰੀਕ 16 ਜੇ।
ਠੀਕ ਹੈ। ਤਰੀਕ 16 ਤਰੀਕ ਜੀ।
ਭਾਈ ਦੁੱਧ ਕਿਲੋ ਘੱਟ ਦੇ ਨਾ ਡੰਗਰ।
ਹਾਂਜੀ,
ਬੱਚੇ ਤੋਂ ਪਹਿਲਾਂ ਮਿਲ ਪਏ ਬੜਾ ਵਧੀਆ ਹੁੰਦਾ ਸੀਗਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਭਾਈ ਹੈਗੀ ਠੰਡ, ਮੇਰਾ ਵੀ ਉਹੀ ਡੰਗਰ ਖੜੇ ਮੋੜ ਮੜਾਈ ਦਾ ਭਾਈ, ਠੰਡ ਹੈਗੀ, ਕੰਮ ਨਹੀਂ ਹੋਣਾ ਮੁੜ ਕੇ। ਠੰਡ ਦਾ ਭਾਈ ਤੁਹਾਨੂੰ ਪਤਾ ਡੰਗਰ ਅੱਧੇ ਹੋ ਜਾਂਦੇ ਮੁੜ ਕੁੜੀ ਹੋਵੇ ਐ ਮੰਡੀ ਆ।
ਹਾਂਜੀ, ਲਓ ਜੀ, ਜੋ ਕੁਝ ਹੈਗਾ ਸਾਰਾ ਕੁਝ ਦੱਸਤਾ ਵੀਰ ਨੇ। ਵੀਰ ਕਹਿੰਦਾ ਕਿ ਜਿਹਦੇ ਚੱਲਦਾ ਉਹੀ ਖੜੇ।
ਹਾਂ, ਜਿਹਦੇ ਮਨ ਨੂੰ ਲੱਗਦਾ ਦਿਹਾੜੀ ਡੰਗਰ ਉੱਪਰ ਭਾਈ ਘੱਟ ਵੀ ਸਕਦੇ ਬੱਚੇ ਦੇ ਬਿਨਾਂ।
ਹਾਂਜੀ ਹਾਂਜੀ, ਬਿਲਕੁਲ।
ਮੁੜ ਕੇ ਮੇਰਾ ਵੀ ਫੋਨ ਲਾਵੇ ਆ ਭਾਜੀ, ਉਹ ਗੱਲ ਪਤਾ ਚੰਗਾ ਨਹੀਂ ਭਾਈ ਲੱਗਦਾ ਕਿ ਸਾਡੇ ਘਰ ਵਧੀਆ ਵਾ।
ਹਾਂਜੀ ਹਾਂਜੀ, ਲਓ ਜੀ, ਜਿਹਦੇ ਚੱਲਦੀ ਆ ਉਹੀ ਹੱਥ ਪਾਵੇ, ਪਹਾੜੇ ਤੇ ਮਿਲਦੀ ਏ। ਪਹਾੜਾ ਤੁਹਾਡੇ ਸਾਹਮਣੇ ਵੇਖ ਲਓ ਤੁਸੀਂ ਕਿੰਨਾ ਕੁ ਖਾਧਾ, ਕਿੰਨਾ ਕੁ ਨਹੀਂ ਖਾਧਾ। ਬਾਕੀ ਡਰਦੀ ਹੈ, ਖਲੋਤੀ ਹੈ। ਦੁੱਧ ਚਵਾਤਾ, ਵੀਰ ਕਹਿੰਦਾ ਕਿ 6 ਲੀਟਰ ਦੀ ਗਾਰੰਟੀ ਦੇ ਦਾਂਗੇ, ਦੁੱਧ 7 ਹੀ ਹੋਊਗਾ। ਕੋਈ ਪਾਈਆ ਖੰਡ ਅੱਧਾ ਕਿਲੋ ਘੱਟ ਵੀ ਸਕਦਾ।
ਨਹੀਂ ਭਾਈ, ਉਹਨਾਂ ਬੱਚੇ ਨਾਲ ਆਪਾਂ 7 ਕਿਲੋ, ਬੱਚੇ ਨਾਲ ਆਪਾਂ 7 ਕਿਲੋ ਆਨੇ ਆ, ਪਰ ਬੱਚਾ ਮਰ ਗਿਆ, ਹੁਣ ਆਪਾਂ 6 ਹੀ ਕਹੀਏ।
ਹਾਂਜੀ, ਠੀਕ ਜੀ। ਚਵਾ ਤੁਹਾਨੂੰ ਚੈੱਕ ਕਰਾਤਾ, ਕੋਈ ਭੂਰ ਛੱਟਾ ਨਹੀਂ ਹੈਗਾ। ਗੋਲ ਧਾਰ ਆ, ਦੁੱਧ ਵੀ ਚੈੱਕ ਕਰਾ ਦਿੰਨੇ ਆ।
ਆ ਲਓ ਭਾਈ,
ਲਓ ਜੀ, ਚੋਈ ਗਈ, ਚੈੱਕ ਕਰ ਲਓ ਦੁੱਧ ਕਿੰਨਾ ਕੁ ਹੋਊਗਾ ਵੀਰ।
ਆਹ ਵੇਲੋ ਭਾਜੀ, ਆਪਾਂ ਹੁਣ ਭਾਜੀ 3 ਆ, 2.5 ਆ, 2 ਆ ਤੇ ਭਾਜੀ 4 ਆ, ਆਪਾਂ 6 ਕਿਲੋ ਕਰਕੇ ਦਵਾਂਗੇ।
ਅੱਛਾ ਜੀ, ਠੀਕ ਜੀ।
ਸਿੱਧੀਆਂ ਗੱਲਾਂ ਜੀ। ਆਹ ਵੇਲੋ ਦੁੱਧ ਥੱਲੇ ਰੱਖ ਦੇ ਭਾਜੀ।
ਲਓ ਜੀ, ਕਰ ਸਕਦੇ ਜੀ।
ਆਹ ਵੇਲੋ ਨੁੱਚੜ ਗਈ। ਹੁਣ ਮੈਂ ਜੀ ਸਵੇਰ ਦਾ ਟਾਈਮ ਹੋਣ ਡਿਆ ਕੋਈ 7:30 ਦਾ, 7:45 ਦਾ ਟਾਈਮ, 7:30 ਦਾ ਹੋ ਗਿਆ ਵਾ।
ਹਾਂਜੀ ਹਾਂਜੀ। ਲਓ ਜੀ, ਜਿਹੜਾ ਦੁੱਧ ਹੋ ਸਕਦਾ 3 ਪਲੱਸ ਹੀ ਹੋਵੇ, ਬਾਕੀ 3 ਲਾ ਕੇ ਚੱਲੋ ਤੁਸੀਂ।
ਹਾਂ,
ਇਹਦਾ ਰੇਟ ਵੀਰ ਕੀ ਕਰਨਾ?
ਜੇ ਤੇ ਭਾਈ ਬੱਚਾ ਹੁੰਦਾ ਫਿਰ ਤਾਂ ਮੈਂ ਆਖਿਆ ਮੈਂ 60 ਦੀ ਦੇ ਦਈਏ।
ਹਾਂਜੀ। ਹੁਣ
ਹੁਣ ਆਪਾਂ ਦੇ ਦਈਏ 55,000 ਦੀ।
55 ਦੀ ਕਰ ਦਈਏ ਮਾਨਦਾਨ।
ਹਾਂ, 53,000 ਦੀ ਭਾਜੀ ਹਾਂ ਨਾ ਦੇ ਦਾਂਗੇ।
53,000 ਦੀ।
ਹਾਂ, ਬਾਕੀ ਵੀਰ ਮੇਰਾ ਫੋਨ ਲਾਵੇ, ਤਸੱਲੀ ਆਪਣੀ ਨਾ ਖੜੇ, ਕੱਦ ਛੋਟਾ ਜੇ, ਨਾ ਵੱਡੀ ਨਾ ਛੋਟੀ ਜੇ, ਲਿੱਸੀ ਜੇ, ਸਭ ਕੁਝ ਦੱਸਿਆ ਚੰਗਾ ਹੁੰਦਾ ਭਾਜੀ।
ਠੀਕ ਹੈ। ਲਓ ਜੀ, 53,000 ਦੀ ਵੀਰ। ਹਾਂਜੀ ਹਾਂਜੀ, ਦਰਮਿਆਨਾ ਜਿਹਾ ਕੱਦ। ਬਿਲਕੁਲ ਜੀ, ਬਿਲਕੁਲ।
ਐਵੇਂ ਮੇਰਾ ਭਰਾ ਲਿੱਸੀ ਥੋੜੀ ਪਹਿਲਾ ਸੂਆ ਜੇ, ਥੱਲੋਂ ਨੁੱਚੜ ਗਈ ਜੇ।
ਲਓ ਜੀ, ਜੋ ਕੁਝ ਵੀ ਹੈਗਾ ਵੀਡੀਓ ਦੇ ਵਿੱਚ ਹੀ ਤੁਹਾਨੂੰ ਦਿਖਾਤਾ ਜੀ, ਜਿੱਦਾਂ ਮਿਲਦੀ ਆ।
ਆਹੋ, ਚਵਾ ਵਧੀਆ ਜੇ, ਚੋਣ ਪੋਲੀ ਜੇ।
ਠੀਕ ਜੀ। ਤੇ ਆ ਦੂਜੇ ਨੰਬਰ ਤੇ ਵੀਰ ਜੀ ਕਿੱਦਾਂ?
ਠੀਕ ਹੈ ਗੱਲ ਕੀ? ਇਹ ਆਪਾਂ ਹਾਂ ਨਾ 55,500 ਦੇ ਦਾਂ ਭਾਜੀ।
ਸਾਢੇ ਫਿਰ 52 ਪੂਰੇ ਦੀ ਕਰ ਦਈਏ ਕਿ?
ਚੱਲ ਯਾਰ 500 ਦਾ ਕੀ ਭੁਲੇਖਾ, 52.5 ਦੇ ਦਾਂ ਪੂਰੇ,
ਲਓ ਜੀ, 52,000 ਪੂਰੇ ਦੀ ਕਰਤੀ ਜੇ।
ਪੂਰੇ 51 ਦੇ ਦਾਂਗੇ ਭਾਜੀ।
51,000 ਦੀ।
ਹਾਂ,
ਲਓ ਜੀ, ਪੂਰੇ 51,000 ਦੀ ਕਰਤੀ ਵੀਰ ਨੇ ਸਗਨ ਵਾਲਾ ਕੰਮ।
ਪੂਰੇ 50 ਹੀ ਦੇ ਦਾਂਗੇ।
ਲੈ
ਬਸ ਹੁਣ ਨਹੀਂ, ਹੁਣ ਰੱਬ ਦਾ ਨਾਂ ਹੀ ਪਰੇ।
50,000 ਦੀ, ਰੱਬ ਦਾ ਨਾਂ ਹੀ ਤੋਂ ਪਰਾਂ। ਚੈੱਕ ਕਰ ਲਓ।
ਹੁਣ 50,000 ਤੋਂ ਭਾਜੀ ਮੈਨੂੰ ਹੁਣ ਕੋਈ ਨਾ 99,900 ਰੁਪਈਏ ਵਾਲਾ ਫੋਨ ਲਾਵੇ, 49,900 ਵਾਲਾ ਫੋਨ ਕਰਿਓ ਹੁਣ।
ਹਾਂ
ਤੇ ਸਿੱਧੀ ਗੱਲ ਤੁਹਾਡਾ ਵੇਲੋ ਮਾਨ ਸੀਲ ਪੂਰੀ ਹੁਣ ਹੈ, ਕੋਈ ਕਸਰ ਦੱਸ ਦੇ।
ਠੀਕ ਹੈ, ਪੂਰੇ 50,000। ਨਹੀਂ ਨਹੀਂ, ਪੂਰਾ ਮਾਣ ਕਰਤਾ। ਹਾਂ, ਦੁੱਧ ਵੀ 6 ਕਿਲੋ, ਤਾਜੀ ਸੂਈ, ਡੇਢ ਕੁ ਮਹੀਨਾ ਆਇਆ ਸਾਰਾ ਸੂਈ ਨੂੰ।
ਹਾਂ ਹਾਂ, ਨਹੀਂ ਮਹੀਨਾ ਡੇਢ ਦੀ ਘਰ ਹੀ ਆਊਗਾ।
ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਦੂਜੇ ਨੰਬਰ ਤੇ ਤੋਕੜ ਗੱਭਣ ਜਾਵੇ, ਵੀਡੀਓ ਬਣਾਈ ਆਪਾਂ, ਚੈੱਕ ਵੀ ਆਓ ਇੱਧਰ ਹੋ।
ਲਿਆਓ ਜੀ, ਕੰਮ ਕਰਨਾ ਜਿਹੜਾ ਤਸੱਲੀ ਵਾਲਾ।
ਆਪਾਂ ਭਾਈ ਗਲਤ ਕੰਮ ਨਹੀਂ ਕਰਦੇ। ਆਵੇ ਚੈੱਕ ਕਰਾਈ ਆਪਣੇ ਘਰ ਜਾ ਕੇ ਪਹਿਲੋਂ। ਆਵੇ ਲੋ, ਆ ਵੇਖੋ,
ਲਿਆ ਵੀਰ, ਵੀਡੀਓ ਦਿਖਾ ਦੇ ਮਾੜੀ। ਵੀਰ, ਆ ਡਾਕਟਰ ਕਿੱਥੋਂ ਦਾ ਜੀ?
ਇਹ ਡਾਕਟਰ ਸਾਹਿਬ ਲਾਗੂ ਆਪਣੇ ਲੱਖੂਵਾਲ ਦਾ।
ਠੀਕ ਹੈ ਵੀਰ ਜੀ।
ਆ ਵੇਲੋ, ਆਹ ਵੇਲੋ, ਇਹੋ ਹੀ ਨਾ ਆਪਣਾ ਨੰਬਰ।
ਹਾਂਜੀ।
ਆਜ ਮੱਝ
ਠੀਕ ਹੈ ਡਾਕਟਰ ਸਾਹਿਬ, ਠੰਡਾ ਟੀਕਾ ਲਾ ਦਿਓ ਜੀ ਮਹਾਰਾਜ।
ਤੇ ਕਿੰਨੇ ਟਾਈਮ ਦੀ ਨਿਕਲੀ ਵੀਰ?
ਕਿੰਨੇ ਚਿਰ ਦੀ ਸੀ ਇਹ?
ਮੈਂ ਫੇਰ ਸੁਣ ਲਓ। ਹਾਂਜੀ ਡਾਕਟਰ ਸਾਹਿਬ। ਹਾਂਜੀ ਵੀਰ ਜੀ। ਕਿੰਨੇ ਚਿਰ ਦੀ ਮੈਂ ਚੈੱਕ ਪਾਸ ਜੇ?
ਸਾਢੇ ਚੌਂ ਮਹੀਨੇ ਦੀ।
4.5 ਮਹੀਨੇ ਦੀ।
ਸਾਢੇ ਚੌਂ ਮਹੀਨੇ ਦੀ ਜਿਹੜੀ ਚੈੱਕ ਪਾਸ। ਦੁੱਧ ਵੀਰ ਜੀ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ ਹੋਊਗਾ 6.5 ਕਿਲੋ, ਪਰ ਆਪਾਂ 6 ਕਿਲੋ ਕੰਡੇ ਦੇ 4 ਕਿਲੋ ਮੇਰੇ ਘਰ ਮਿਲ ਕੇ ਖੜੇ।
ਹਾਂਜੀ। ਅੱਛਾ ਜੀ। ਤੇ ਸੂਆ ਕਿੰਨਵਾਂ ਸੂਈ ਤੇ ਕਿੰਨਵਾਂ ਸੂਣਾ ਹੈ?
5.5 ਵੀ ਹੋਊਗਾ। ਡੇਅਰੀ ਚੋਂ ਮੱਝ ਆਈ ਏ, ਆਪਣਾ ਸੱਜਣੀ ਜਿਹੜੇ ਡੇਅਰੀ ਚੋਂ ਮੱਝ ਆਈ ਆ।
ਹਾਂਜੀ। ਅੱਛਾ ਜੀ।
ਤੀਜਾ ਸੂਆ ਸੂਣਾ ਜੇ, 15-16 ਕਿਲੋ ਵਾਲੀ ਏ।
ਅੱਛਾ ਜੀ।
ਆਮਣਾ ਕੋ ਮੱਝ ਸਮਝ ਕੇ ਲਵੇ।
4.5 ਮਹੀਨੇ ਦੀ ਗੱਭਣ, 6 ਕਿਲੋ ਦੁੱਧ।
4.5 ਦੀ ਗੱਭਣ ਤੇ ਪੂਰੀ ਗਰਮੀ ਚ ਭਰ ਭਾਈ ਗਰਮੀ ਹੋਣੀ ਆ।
ਤੇ ਮਿਲਦੀ ਕਿੱਦਾਂ ਜੀ?
ਸਾਡੇ ਇੱਥੇ ਭਾਈ ਮਿਲਦੀ ਪਹਾੜੇ ਦੇ, ਇਹਦੇ ਘਰ ਜਾ ਕੇ ਟੀਕਾ ਲਵਾ ਦਈਏ।
ਅੱਛਾ ਜੀ, ਠੀਕ ਵੀਰ ਜੀ।
ਸਿੱਧੀਆਂ ਗੱਲਾਂ ਆਪਣੀਆਂ।
ਲਓ ਜੀ, ਵੀਰ ਦੇ ਘਰ ਜਿਹੜੀ ਆ ਪਹਾੜੇ ਤੇ ਮਿਲਦੀ। ਵੀਰ ਕਹਿੰਦਾ ਕਿ ਕਿਸੇ ਦੇ ਘਰ ਜਾ ਕੇ ਟੀਕਾ ਵੀ ਲਵਾ ਸਕਦੀ।
ਟੀਕਾ ਵੀਰ ਬਾਬਾ ਨਾਲੇ ਆਪਣੇ ਕੋਲ ਟੀਕਾ ਵੀ ਹੈਗਾ, ਇਹ ਨੀ ਆਪਣੇ ਟੀਕੇ ਨਹੀਂ ਆ।
ਦੁੱਧ 6 ਲੀਟਰ, ਜਿਹੜੀ 4.5 ਮਹੀਨੇ ਦੀ ਚੈੱਕ ਪਾਸ ਤੇ ਵੀਡੀਓ ਆਪਾਂ ਵਿੱਚੇ ਦਿਖਾਤੀ।
ਆਹ ਟੀਕਾ ਲਗਾ।
ਬਾਕੀ ਪਿੱਠ ਪੁੜੇ ਦੀ ਸਾਫ਼ ਆ, ਵੱਡੀ ਮੱਝ ਆ, ਕੋਈ ਛੋਟੀ ਨਹੀਂ। ਕੱਦ ਵਜਨ ਜਿਹੜਾ ਚੰਗਾ ਹੈ। ਚਵਾਈ ਚੁਈ ਵੀਰ ਕਹਿੰਦਾ ਕਿ ਜਿਹੜੀ ਇੱਕ ਨੰਬਰ ਆ।
ਭਾਜੀ ਚੋਣ ਇੱਕ ਨੰਬਰ ਦੀ।
ਦੁੱਧ 6 ਕਿਲੋ। ਹਾਂਜੀ।
ਤਰੀਕ 16 ਜੇ, ਮੇਰੀ 20 ਤਰੀਕ ਤੱਕ ਗਰੰਟੀ ਆ ਚੈੱਕ ਪਾਸ ਦੀ।
ਹਾਂਜੀ। ਹਾਂਜੀ।
20 ਤੋਂ ਬਾਅਦ ਮੇਰੀ ਕੋਈ ਗਰੰਟੀ ਦੇਵੇ ਨਾ ਮੈਨੂੰ ਫੋਨ ਲਾਵੇ 20 ਤੋਂ ਬਾਅਦ, ਭਾਈ ਇਹ ਖਾਲੀ ਹੈ ਉਹ ਆ।
ਠੀਕ ਹੈ ਵੀਰ ਜੀ, ਬਿਲਕੁਲ ਸਹੀ ਗੱਲ ਹੈ। ਲਓ ਜੀ, ਗੱਲਾਂ ਤੁਸੀਂ ਵੀਰ ਦੀਆਂ ਸੁਣ ਹੀ ਲਈਆਂ ਤੇ ਹੁਣ ਇਹਦੇ ਰੇਟ ਦੀ ਗੱਲ ਕਰੀਏ ਆਪਾਂ।
ਰੇਟ ਦੀ ਗੱਲ, ਰੇਟ ਦਾ ਵੱਟ ਕੇ 70,000।
ਹਾਂਜੀ, 70,000।
ਭਾਜੀ ਜਦੋਂ ਤਿਆਰ ਹੋ ਗਈ ਨਾ, ਗਰਮੀ ਜੇ ਹੋ ਗਈ, ਮੰਨ ਲਓ ਮੈਂ ਲੱਖੋਂ ਬਾਹਰ ਜਾਣੀ ਆ, ਤੇ ਸਿਆਲ ਸਾਰਾ ਦੇ ਕਰਮਾਂ ਵਾਲੀ ਦੁੱਧ ਪਿਆ ਜਾਣਾ ਜੇ।
ਹੂੰ ਚਲੋ ਕਰ ਦੋ, ਜਾਇਜ਼ ਹੀ ਕਰ ਦੇਣਾ ਆਪਾਂ।
ਭਾਜੀ ਨਾ ਆਪਾਂ ਵਟਣਾ 70 ਤੇ ਨਾ ਵਟਣਾ ਆਪਾਂ ਕੋਈ ਦੋ ਘੱਟ, ਪੂਰੇ 65,000 ਦੀ ਮੱਝ ਦੇ ਦਈਏ।
ਹਾਂ, 65 ਦੀ ਮੈਨੂੰ ਲੱਗਦਾ ਕਰਨਾ ਅੱਜ ਮਾਨਤਾ ਦਾ 64,
ਹਾਂ, 64 ਦੀ ਦੇ ਦਈਏ, ਪੂਰੇ 63,000 ਦੀ ਮੱਝ ਭਾਈ ਦੇਣੀ ਹੁਣ।
ਫਿਰ 62 ਦੀ ਕਰ ਦਈਏ ਕਿ
ਯਾਰ ਹੁਣ ਤੇ ਤੂੰ ਬਿਲਕੁਲ ਜ਼ੀਰੋ ਹੀ ਕਰੀ ਜਾਣਾ ਸਾਨੂੰ।
ਨਹੀਂ? 63 ਮੈਨੂੰ ਸਹੀ ਜਿਹਾ ਨਹੀਂ ਲੱਗਦਾ, ਤਿੰਨ ਵਾਲਾ ਨੰਬਰ।
ਅਸੀਂ ਵੇਚਣੀ, ਅਸੀਂ ਵੀ ਸਾਡਾ ਵੀ ਅਸੀਂ ਵੀ ਵਪਾਰੀ ਆ ਕੋਈ, ਸਾਡੀ ਮਾੜੀ ਮੋਟੀ ਕਦਰ ਰੱਖ।
62 ਠੀਕ ਹੈ, 62 ਤੇ 50 ਤੇ ਜੋੜੇ ਨਾਲ ਕੋਈ ਆਫਰ
62,000 ਦੇ ਦਾਂ ਭਰਾ, ਬਸ 62 ਦੇ 50। ਆਫਰ ਜੇ ਆਫਰ ਲਾਈ ਤੇ 1 ਲੱਖ 10 ਦਾ ਜੋੜਾ।
ਲਾ ਦੇਣੀ ਵੀਰ। ਲਓ ਜੀ, 1,10,000 ਦਾ ਜੋੜਾ, 2000 ਵੀਰ ਨੇ ਹੋਰ ਘਟਾਤਾ ਜੇ ਤੇ ਕੋਈ ਘਾਟਾ ਨਹੀਂ ਹੈਗਾ।
ਆਫਰ ਹੀ ਆਫਰ ਦੇ ਇੱਥੇ।
ਆ ਵੀ ਝੋਟੀ ਨਵੀਂ ਆ ਤੇ ਇੱਧਰ ਤੋਕੜ ਗੱਭਣ, ਤੋਕੜ ਗੱਭਣ ਨਾਲ ਦੀ ਰੀਸ ਨਹੀਂ ਕੋਈ ਆ ਦੇਣਾ ਦੇ ਵਿੱਚ ਤੋਕੜ ਗੱਭਣ ਜਿਹਨੂੰ ਲੱਭ ਜਾਂਦੀ ਹੈ। 4.5 ਮਹੀਨਿਆਂ ਦੀ ਕਰਮ ਵਾਲੀ ਜਿਹੜੀ ਚੈੱਕ ਪਾਸ।
ਤੇ ਹੁਣ ਮੇਰਾ ਵੀ ਜੇ ਜੋੜਾ ਖੜੂਗਾ ਉਹਦਾ 50 ਵਾਲਾ ਕੱਲੀ ਦਾ ਫੋਨ ਲਾਵੇ, ਇਹਦਾ ਵੀਰ 62 ਵਾਲਾ ਕੱਲੀ ਦਾ ਫੋਨ ਲਾਵੇ, ਜੋੜਾ 1 ਲੱਖ 10 ਜੋ ਇੱਕ ਤਾਂ 9 ਦਾ ਉਹਨਾਂ ਮੈਨੂੰ ਫੋਨ ਲਾ ਦੇ।
ਹਾਂ ਹਾਂਜੀ, ਠੀਕ ਵੀਰ ਜੀ, ਠੀਕ ਵੀਰ ਜੀ, ਠੀਕ ਜੀ।
ਠੀਕ ਹੈ ਨਾ ਗੱਲ? ਹਾਂ।